ਭਿੰਡੀ ਵਰਗੇ ਸਟਾਪ ਲਾਈਨ ਹੁੰਦੀ ਸੀਗੀ, ਸੋਨੀ ਸਨੇਤ ਵਰਗੇ ਤੁਹਾਡੇ ਅੱਗੇ ਹੁੰਦੇ ਸੀਗੇ। ਮੈਂ ਵੀ ਤੁਹਾਡੇ ਨਾਲ ਖੇਡਦਾ ਰਿਹਾ, ਇੱਕ ਮੈਂ ਪਾਉਂਦਾ ਸੀ, ਦੋ ਤੁਸੀਂ ਪਾਉਂਦੇ ਸੀ, ਦੋ ਕਬੱਡੀਆਂ ਚਾਰ ਮੈਚਾਂ ਦੇ ਵਿੱਚ। ਇੰਨਾ ਸਟੈਮਿਨਾ ਕਿਵੇਂ ਕਰਦੇ ਸੀ ਸਭ ਕੁਝ?
ਲੱਕੀ ਭਾ, ਮੈਂ ਨਾ ਐਕਸਰਸਾਈਜ਼ ਕਾਫੀ ਕਰ ਜਾਂਦਾ ਹੈਗਾ ਤੇ ਮੈਨੂੰ ਕਈ ਜਿਹੜੇ ਪੁਰਾਣੇ ਕੋਚ ਆ ਜਾਂ ਜਿਹੜੇ ਵਧੀਆ ਐਥਲੀਟ ਆ, ਉਹ ਵੀ ਕਹਿ ਦਿੰਦੇ ਸ਼ਾਇਦ ਤੂੰ ਓਵਰ ਟ੍ਰੇਨਿੰਗ ਕੀਤੀ ਕਰਕੇ ਗੋਡਾ ਗਾਡਾ ਤੇਰਾ ਛੇਤੀ ਖਰਾਬ ਹੋ ਗਿਆ। ਮੈਂ ਵੀ ਸ਼ਾਇਦ ਇਹ ਮੰਨਦਾ ਆ, ਪਰ ਸਟੈਮਿਨਾ ਇੰਨਾ ਕੁ ਬਣ ਗਿਆ ਸੀਗਾ, ਸਾਹ ਹੀ ਨਹੀਂ ਚੜ੍ਹਦਾ ਹੁੰਦਾ ਹੈਗਾ। ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਹੁੰਦਾ ਜੀ, ਬੰਦਾ ਕੁਝ ਨਹੀਂ ਕਰ ਸਕਦਾ। ਸਾਰੇ ਘਰੋਂ ਖੇਡਣ ਆਉਂਦੇ ਆ ਤੇ ਪਰਮਾਤਮਾ ਕਿਸੇ ਕਿਸੇ ਤੇ ਕਿਰਪਾ ਕਰ ਦਿੰਦਾ ਜੀ। ਤੇ ਬਾਕੀ ਜਨੂਨ ਸੀਗਾ ਵੀ ਕੁਛ ਕਰਨਾ ਤੇ ਵੱਖਰਾ ਕਰਨਾ। ਚਲੋ ਜਿੰਨਾ ਵੀ ਕਬੱਡੀ ਖੇਡਿਆ ਤੁਹਾਡੇ ਭਰਾਵਾਂ ਦੇ ਦਰਸ਼ਕਾਂ ਸਾਹਮਣੇ ਹੀ ਆ ਤੇ ਇੰਨਾ ਪਿਆਰ ਦਿੱਤਾ ਤੁਸੀਂ ਹਜੇ ਵੀ ਦਿੰਦੇ ਆ ਤੇ ਮੈਂ ਤੁਹਾਡਾ ਹੱਲੇ ਵੀ ਰਿਣੀ ਆ ਤੇ ਰਿਣੀ ਰਹੂੰਗਾ।
ਅੱਛਾ ਸੰਦੀਪ, ਅ, ਟੋਰਾਂਟੋ ਕੱਪ ਤੇ ਵੀ ਬੈਸਟ ਬਣੇ ਹੋ ਤੁਸੀਂ। ਟੋਰਾਂਟੋ ਕੱਪ ਤੇ ਵੀ ਬੈਸਟ ਬਣਨਾ ਬੜਾ ਹਾਰਡ ਹੈ, ਹਰ ਪਲੇਅਰ ਦਾ ਸੁਪਨਾ ਹੁੰਦਾ, ਡ੍ਰੀਮ ਹੁੰਦਾ। ਟੋਰਾਂਟੋ ਕਬ- ਕਬੱਡੀ ਕੱਪ ਤੇ ਵੀ ਤੁਸੀਂ ਬੈਸਟ ਬਣੇ ਹੋ, ਬੈਸਟ ਬੜੀਆਂ ਜਗ੍ਹਾ ਤੇ ਤੁਸੀਂ ਬਣਦੇ ਰਹੇ ਹੋ, ਸਕਾਰਪੀਓ ਗੱਡੀ ਨਾਲ ਵੀ ਤੁਹਾਡਾ ਸਨਮਾਨ ਹੋਇਆ ਕਪੂਰਥਲੇ। ਅੱਛਾ, ਜਦੋਂ ਬੱਟ ਤੇ ਜੰਜੂ ਵਰਗੇ ਜਾਫੀ ਹੁੰਦੇ ਸੀਗੇ, ਉਹਨਾਂ ਨੂੰ ਲਾਹੁਣਾ ਹੀ ਬੜਾ ਔਖਾ ਹੁੰਦਾ ਸੀ, ਪਰ ਤੁਸੀਂ ਖੜ੍ਹ ਕੇ ਦੋ ਦੋ ਕਬੱਡੀਆਂ ਉਹਨਾਂ ਦੇ ਪਾਉਣੀਆਂ, ਰੇਂਜ ਤੁਹਾਡੀ ਬੜੀ ਲੰਬੀ ਹੁੰਦੀ ਸੀਗੀ। ਬੱਟ ਤੇ ਜੰਜੂ ਤੋਂ ਤੁਹਾਨੂੰ ਕਈ ਵਾਰੀ ਅ, ਲੱਗਦਾ ਨਹੀਂ ਹੁੰਦਾ ਸੀਗਾ ਕਿ ਪ੍ਰੈਸ਼ਰ ਕਿਤੇ ਨਾ ਕਿਤੇ ਉਹਨਾਂ ਦਾ ਹੁੰਦਾ ਸੀ ਤੁਹਾਡੇ ਤੇ ਜਦੋਂ ਮੈਚ ਤੋਂ ਪਹਿਲਾਂ?
ਹਾਂਜੀ, ਪ੍ਰੈਸ਼ਰ ਹੁੰਦਾ ਸੀ ਕਰਕੇ ਉਹ ਪਾਵਰ ਬੜੀ ਹੁੰਦੀ ਸੀ ਉੱਪਰ ਉਹਨਾਂ ਦੇ ਤੇ ਬਾਬੇ ਦੀ ਕਿਰਪਾ ਨਾਲ ਪਾਵਰ ਮੇਰੇ 'ਚ ਵੀ ਉਦੋਂ ਬੜੀ ਸੀਗੀ। ਤੇ ਇਹਦਾ ਕਈ ਵਾਰ ਮਨ ਜਾਂਦਾ ਹੈਗਾ, ਤੇ ਹੁਣ ਮੈਂ ਕਿੱਦਾਂ ਐਕਸਪਲੇਨ ਕਰ ਸਕਦਾ, ਕੋਈ ਕਹਿ ਨਹੀਂ ਸਕਦਾ, ਪਰ ਉਸ ਟਾਈਮ ਹੁੰਦਾ ਜਿਹੜਾ ਉਹਨਾਂ ਦੇ ਕਬੱਡੀਆਂ ਪਾ ਜਾਂਦਾ ਸੀ ਨਾ ਬਣਦਾ ਸੀ, ਪਰ ਮੈਂ ਪਹਿਲਾਂ ਹੀ ਤੱਕ ਕੇ ਜਾਂਦਾ ਹੈਗਾ ਵੀ ਅੱਜ ਬੇਰ ਕੇ ਪਾਉਣੀਆਂ ਕਬੱਡੀਆਂ ਉਹਨਾਂ ਤੇ। ਕਹਿੰਦੇ ਨੇ ਹੁੰਦੇ ਪਹਿਲਾਂ ਵਧੀਆ ਸੋਚ ਕੇ ਜਾਓ ਤਾਂ ਮਾੜਾ ਮੋਟਾ ਚਲੋ ਪ੍ਰਮਾਤਮਾ ਵੀ ਸੁਣ ਲੈਂਦਾ ਆ।
ਅੱਛਾ ਸੰਦੀਪ, ਛਾਲ ਮਾਰਨੀ ਕਿੱਥੋਂ ਤੁਸੀਂ ਇਹ ਐਕਸ਼ਨ ਕੱਢਿਆ? ਕਿਉਂਕਿ ਛਾਲ ਦੇ ਬੜੇ ਦੀਵਾਨੇ ਸੀ ਤੁਹਾਡੇ ਸਾਰੇ ਲੋਕ। ਅ, ਮੈਂ ਵੀ ਤੁਹਾਡੇ ਨਾਲ ਜਦੋਂ ਖੇਡਦਾ ਸੀ ਇੱਕ ਸਾਲ, ਗੋਡਾ ਦੁਖਦਾ ਸੀ ਤੁਹਾਡਾ, ਛਾਲ ਤੇ ਦਸ ਹਜ਼ਾਰ ਲੱਗ ਗਿਆ, ਪੰਦਰਾਂ ਹਜ਼ਾਰ ਲੱਗ ਗਿਆ, ਪੰਜਾਹ ਲੱਖ ਲੱਖ ਰੁਪਈਆ ਤੁਹਾਡੀ ਛਾਲ ਤੇ ਲੱਗਦਾ ਰਿਹਾ। ਛਾਲ ਮਾਰਨ ਦਾ ਐਕਸ਼ਨ ਕਿੱਥੋਂ ਕੱਢਿਆ ਸੀ?
ਆਪਣੇ ਲੱਕੀ ਭਾ ਗਰਾਊਂਡ ਦੇ ਵਿੱਚ ਨਾ ਐਕਸਰਸਾਈਜ਼ ਕਰਦੇ ਹੈਗੇ, ਉੱਥੇ ਮੈਂ ਜੰਪਾਂ ਲਾਉਂਦਾ ਸੀਗਾ ਜਿੱਦਾਂ, ਤੇ ਉਦੋਂ ਜੰਪਾਂ ਲਾਉਂਦੇ ਲਾਉਂਦੇ ਜਿੱਦਾਂ ਮੈਂ ਛਾਲ ਮਾਰੀ ਤੇ ਨਾਲ ਦਾ ਮੁੰਡਾ ਮੈਨੂੰ ਆ ਕੇ ਕਹਿੰਦਾ ਭਾਜੀ ਵੀ ਬੜਾ ਉੱਚਾ ਜੰਪ ਲਾਉਂਦੇ ਆ। ਫਿਰ ਨਾ ਮੇਰੇ ਦਿਮਾਗ 'ਚ ਆਈਡੀਆ ਜਿਹਾ ਆਇਆ ਵੀ ਮੈਂ ਕਿਹਾ ਵੀ ਹਰਜੀਤ ਭਾਜੀ ਹੋਣੀ ਜਦੋਂ ਪਹਿਲਾਂ ਰੇਡ ਪਾਉਂਦੇ ਬਾਹਾਂ ਐਂ ਚੱਕਦੇ ਹੈਗੇ, ਵੀ ਕਿਉਂ ਨਾ ਮੈਂ ਵੀ ਇਦਾਂ ਦਾ ਕੋਈ ਸ਼ੋਸ਼ਾ ਕਰਕੇ ਦੇਖਾਂ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਰਕੇ ਦੇ ਤਾਂ ਟਰਾਈ। ਮੁੰਡਾ ਮਿਹਨਤ ਬੜੀ ਕਰਦਾ ਸੀ ਉਹ ਵੀ, ਪਰ ਉਹ ਤੋਂ ਉਹੋ ਜਿਹੀ ਗੱਲ ਨਹੀਂ ਬਣਦੀ ਸੀਗੀ। ਤੇ ਉਹ ਵੀ ਮੈਨੂੰ ਕਹਿਣ ਲੱਗ ਪਿਆ ਭਾਜੀ ਵੀ ਜੇ ਪਹਿਲੀ ਰੇਡ ਲਿਆ ਕੇ ਇਦਾਂ ਕੀਤਾ ਜਾਵੇ। ਮੈਂ ਟਰਾਈ ਕੀਤਾ, ਚਲੋ ਪਹਿਲਾਂ ਪਹਿਲਾਂ ਤਾਂ ਨਹੀਂ ਪਤਾ ਲੱਗਾ, ਜਦੋਂ ਗਾਂਹ ਤੋਂ ਹਨਾ ਚੱਲ ਪਿਆ ਤੇ ਲੋਕਾਂ ਨੇ ਸਾਰਿਆਂ ਨੇ ਪਬਲਿਕ ਨੇ ਉਡੀਕਣਾ ਵੀ ਪਹਿਲੀ ਰੇਡ ਲਿਆ ਕੇ ਛਾਲ ਮਾਰੂਗਾ। ਤੇ ਕਈ ਵਾਰ ਮੈਚ ਦੇ ਵਿੱਚ ਵੀ ਮਰੋਣੀ ਛਾਲ ਵੀ ਛਾਲ ਲਾ ਦੇ ਸੰਦੀਪ ਦਾ, ਮੈਨੂੰ ਬੜਾ ਵਧੀਆ ਲੱਗਦਾ ਹੈਗਾ ਤੇ- ਤੇ ਉਹ ਅੱਜ ਵੀ ਚਲੋ ਸਾਰੇ ਯਾਦ ਕਰਦੇ ਆ, ਬੜੀ ਖੁਸ਼ੀ ਹੁੰਦੀ ਆ।
ਅੱਛਾ ਸੰਦੀਪ ਅ, ਲੱਲੀਆਂ ਜੀ, ਤੁਹਾਡਾ ਜਿਹੜਾ ਨਾਂ ਬਹੁਤ ਬਣਿਆ ਕਬੱਡੀ ਦੇ ਵਿੱਚ, ਅੱਜ ਕੱਲ੍ਹ ਤੁਸੀਂ ਕੀ ਕਰਦੇ ਹੋ? ਜਿਹੜੇ ਅ, ਕਾਰੋਬਾਰ ਤੁਹਾਡਾ ਕੀ ਕਰਦੇ ਹੋ? ਕਿਉਂਕਿ ਲੋਕ ਪੁੱਛਦੇ ਰਹਿੰਦੇ ਵੀ ਸੰਦੀਪ ਮੈਚਾਂ ਤੇ ਦਿਸਦਾ ਨਹੀਂ, ਮੈਚਾਂ ਤੇ ਘੱਟ ਆਉਂਦੇ ਹੋ। ਪਿਛਲੇ ਸਾਲ ਤਾਂ ਜੁੜੇ ਰਹੇ ਹੋ, ਕਬੱਡੀ ਨਹੀਂ ਹੋਈ ਤੋਂ ਪਹਿਲਾਂ ਕਲੱਬ ਦੇ ਨਾਲ ਵੀ ਜੁੜੇ ਰਹੇ ਹੋ, ਪਰ ਬੇਸਿਕਲੀ ਤੁਸੀਂ ਅੱਜ ਕੱਲ੍ਹ ਕੀ ਕਰਦੇ ਹੋ?
ਲੱਕੀ ਭਾ ਆਪਣਾ ਹੀ ਜਿੱਦਾਂ ਟਰੱਕਿੰਗ ਦਾ ਬਿਜ਼ਨਸ ਹੈ ਜਿੱਦਾਂ, ਤੇ ਉਹਦੇ ਵਿੱਚ ਜਿੱਦਾਂ ਬਿਜ਼ੀ ਆ। ਤੇ ਹੁਣ ਦੋ ਬੱਚੇ ਆ ਮੇਰੇ ਤੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ। ਹੁਣ ਮੁੰਡਾ ਮੇਰਾ ਹੋ ਗਿਆ ਵੀਹ ਸਾਲ ਤੋਂ ਵੀਹ ਸਾਲ ਦਾ ਹੋ ਗਿਆ ਜੀ ਤੇ ਇੱਕੀਵਾਂ ਲੱਗ ਗਿਆ ਉਹਨੂੰ। ਤੇ ਮੈਂ ਉਹਨੂੰ ਹੱਸਦਾ ਹੁੰਦਾ, ਮੈਂ ਕਿਹਾ ਵੀ ਮੈਂ ਵੀਹ ਸਾਢੇ ਵੀਹ ਸਾਲ ਦਾ ਸੀ ਜਦੋਂ ਮੈਂ ਕੈਨੇਡਾ ਕਬੱਡੀ ਖੇਡਣ ਆ ਗਿਆ ਸੀਗਾ, ਤੇ ਤੂੰ ਓਡਾ ਹੋ ਗਿਆ। ਫਿਰ ਮੈਨੂੰ ਵੀ ਹੁੰਦਾ ਵੀ ਇਹ ਹੁਣ ਜ਼ਿੰਮੇਵਾਰੀਆਂ ਚੱਕਣ ਜੋਗਾ ਹੋ ਗਿਆ। ਬਸ ਘਰ ਦੇ ਕੰਮਾਂ ਕਾਰਾਂ 'ਚ ਹੀ ਬਿਜ਼ੀ ਰਿਹਾ ਕਰਕੇ ਥੋੜ੍ਹਾ ਜਿਹਾ ਕਬੱਡੀ ਤੋਂ ਪਿੱਛੇ ਰਿਹਾ, ਪਰ ਹੁਣ ਦੋ ਤਿੰਨ ਸਾਲ ਤੋਂ ਫੇਰ ਕਬੱਡੀ ਦੇ ਵਿੱਚ ਇਨਵੋਲਵ ਮੈਂ ਪੂਰੀ ਤਰ੍ਹਾਂ ਆਪਾਂ।